ਬਣਾ ਰਹੀ ਹੈ?
ਕੀ?
ਬਣਾ ਰਹੀ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਟਾਈਮ ਹੈ ਸਵੇਰ ਦਾ, ਕੱਲ ਤੋਂ ਮੈਂ ਸ਼ੂਟ ਬਣਾ ਲਾਂਗੀ। ਬੱਚਿਆਂ ਨੂੰ ਦਿੰਦੇ ਜੀ ਰੋਟੀ ਪਕਾ ਕੇ। ਅੱਜ ਆਪਾਂ ਬਣਾਈ ਪਿਆਜ਼ਾਂ ਵਾਲੀ ਰੋਟੀ। ਰੋਟੀ ਪਾਣੀ ਖਾ ਲਿਆ ਆਪਾਂ ਨੇ ਤੇ ਹੁਣ ਲੱਗੇ ਆਂ ਜੀ ਆਪਾਂ ਸਫਾਈਆਂ ਕਰਨ। ਪਹਿਲਾਂ ਮੈਂ ਭਾਂਡੇ ਮਾਂਜ ਲਏ ਥੋੜੇ ਜਿਹੇ ਸੀ, ਹੁਣ ਕਿਰਨ ਲੱਗੀ ਮਾਂਜਣ। ਆਪਾਂ ਸਫਾਈ ਕਰ ਲਈਏ ਜੀ। ਬਾਹਰ ਲੱਗ ਗਿਆ ਮੀਂਹ। ਰੱਬ ਨੇ ਥੋੜਾ ਜਿਹਾ ਟਾਈਮ ਦਿੱਤਾ ਹੈ, ਕੱਪੜੇ ਧੋ ਕੇ ਸੁਕਾ ਲਏ ਨੇ, ਫਿਰ ਮੀਂਹ ਲੱਗ ਗਿਆ ਬਾਹਰ।
ਬਸ।
ਜੀ ਕਿਰਨ ਫੇਰ ਰਹੀ ਝਾੜੂ ਤੇ ਮੈਂ ਲਾ ਰਹੀ ਸੀ ਪੋਚੇ। ਬਾਹਰ ਲੱਗ ਗਈਆਂ ਕਣੀਆਂ ਦੁਬਾਰਾ।
ਬੱਚੇ, ਸਰ੍ਹੋਂ ਦਾ ਤੇਲ ਨਹੀਂ ਲੱਭਾ ਮੈਨੂੰ।
ਚਾਹ ਬਣਾਈਏ, ਨਾਲੇ ਰੋਟੀਆਂ ਲਾਈਏ ਦੋ। ਬਣਾਈ। ਦੇਖੀ, ਠੀਕ ਹੈ। ਤੇ 4 ਵੱਜ ਗਏ, ਆਪਾਂ ਬਣਾਈਏ ਸ਼ਾਮ ਦੀ ਚਾਹ। ਨਾਲੇ ਆਟਾ ਪਿਆ ਸੀ, ਦੋ ਕੁ ਰੋਟੀਆਂ ਬਣਾਉਂਦੇ ਆ, ਬੱਚਿਆਂ ਨੂੰ ਲੱਗ ਗਈ ਭੁੱਖ ਦੁਬਾਰਾ। ਲੋ ਜੀ, ਚਾਹ ਆਪਣੀ ਬਣ ਗਈ। ਇੱਧਰ ਬਣਾਈਆਂ ਆਪਾਂ ਰੋਟੀਆਂ। ਸ਼ਾਮ ਦਾ ਟਾਈਮ ਹੋ ਗਿਆ। ਇਹ ਆਪਾਂ ਚਨੇ ਭੇ ਕੇ ਰੱਖੇ ਨੇ, ਹੁਣੇ ਬਣਾਉਂਦੇ ਆ ਸਬਜ਼ੀ ਸ਼ਾਮ ਨੂੰ। ਤੇ ਬਾਹਰ ਕਣੀਆਂ ਹਟ ਗਈਆਂ ਨੇ, ਪਰ ਹਵਾ ਚੱਲ ਰਹੀ ਹੈ ਅੱਜ। ਲੋ ਜੀ, ਸ਼ਾਮ 5 ਵੱਜ ਗਏ, 4:30 ਦਾ ਟਾਈਮ ਹੈ, 5 ਵਜੇ ਟਿਊਸ਼ਨ ਜਾਣਾ ਬੱਚਿਆਂ ਨੇ। ਤੇ ਵਾਹ ਦਈਏ ਆਪਾਂ ਸਿਰ ਇਹਨਾਂ ਦੇ। ਬੱਚਿਆਂ ਦੇ ਸਿਰ ਵਾਹ ਕੇ ਆਪਾਂ ਫ੍ਰੀ ਹੋ ਗਏ। ਇੱਥੇ ਲੱਗੇ ਆਪਾਂ ਕੱਪੜੇ ਤਹਿ ਲਾਉਣ। ਕੱਲ੍ਹ ਦੇ ਧੋਏ ਸੀ ਤੇ ਅੱਜ ਸੁੱਕੇ ਨੇ, ਕਿਉਂਕਿ ਮੀਂਹ ਲੱਗਾ ਸੀ ਰਾਤ ਵੀ, ਤੇ ਥੋੜ੍ਹੀ ਦੇਰ ਬਾਹਰ ਧੁੱਪੇ ਪਾਏ। ਅੱਜ ਦਿਨ 'ਚ ਘੱਟ ਹੀ ਮੀਂਹ ਪਿਆ। ਤੇ ਆਪਾਂ ਕੱਪੜੇ ਤਹਿ ਲਾ ਕੇ ਰੱਖ ਦਈਏ। ਕੱਪੜੇ ਦੋ ਦਿਨਾਂ 'ਚ ਸੁੱਕਦੇ ਨੇ, ਸਾਰਾ ਦਿਨ ਮੀਂਹ ਪੈਂਦਾ ਰਹਿੰਦਾ। ਤੇ ਜੇ ਸ਼ਾਮ ਨੂੰ ਧੋ, ਫਿਰ ਅੰਦਰ ਹੀ ਖਿਲਾਰਨੇ ਪੈਂਦੇ ਨੇ, ਉੱਪਰ ਪੱਖਾ ਚਲਾਉਣਾ ਪੈਂਦਾ। ਐਵੇਂ ਸੁੱਕਦੇ ਹੀ ਨਹੀਂ ਹੈਗੇ ਹੁਣ ਕੱਪੜੇ, ਕਾਫੀ ਦਿਨ ਹੋ ਗਏ ਨੇ, ਸਿੱਲੇ ਸਿੱਲੇ ਜਿਹੇ ਰਹੀ ਜਾਂਦੇ ਨੇ।
ਅਜੇ ਸ਼ਾਮ ਦਾ ਟਾਈਮ ਹੈ, ਆਪਾਂ ਚਨੇ ਭੇ ਕੇ ਰੱਖੇ ਸੀ ਦੁਪਹਿਰੇ ਤੇ ਚਨੇ ਆਪਾਂ ਉਬਲਣ ਲਈ ਧਰਦੇ ਹਾਂ ਕੋਲ ਤੇ ਆਪਾਂ ਲਾਉਂਦੇ ਤੜਕਾ। ਟਾਈਮ ਕਾਫੀ ਹੋ ਗਿਆ। ਨਮਕ ਪਾ ਕੇ ਪਹਿਲਾਂ ਉਬਾਲ ਲੈਂਦੇ ਹਾਂ, ਉਸ ਤੋਂ ਬਾਅਦ ਤੜਕਾ ਲਾ ਕੇ ਫਿਰ ਇੱਕ ਅੱਧੀ ਸੀਟੀ ਲਵਾ ਲਓ, ਜਲਦੀ ਸਬਜ਼ੀ ਬਣ ਜਾਂਦੀ ਹੈ। ਦਿਨ 'ਚ ਅੱਜ ਹਵਾ ਚੱਲਦੀ ਰਹੀ, ਥੋੜ੍ਹੀ ਧੁੱਪ ਵੀ ਨਿਕਲੀ ਸੀ, ਪਰ ਸ਼ਾਮ ਦੇ ਟਾਈਮ ਫੇਰ ਇੱਕੋ ਜਿਹਾ ਹੋ ਗਿਆ, ਬੱਦਲ ਘੁਲ ਗਿਆ। ਰਾਤ ਨੂੰ ਫੇਰ ਲੱਗਦਾ ਸ਼ਾਇਦ ਮੀਂਹ ਆਏਗਾ। ਤੇ ਇੱਥੇ ਆਪਾਂ ਲੱਗੇ ਸੀ ਜੀ ਮਸਾਲਾ ਰਗੜਨ ਵਾਸਤੇ ਤੇ ਅਦਰਕ ਤੇ ਪਿਆਜ਼ ਤੇ ਲਸਣ ਆਪਾਂ ਅਲੱਗ ਤੋਂ ਰਗੜ ਕੇ ਰੱਖ ਲਿਆ ਸੀਗਾ ਗ੍ਰੈਂਡ ਕਰਕੇ, ਤੇ ਪਿਆਜ਼ ਤੇ ਤੇਲ ਆਪਾਂ ਗਰਮ ਧਰਿਆ ਹੋਇਆ। ਚਨਾ ਮਸਾਲਾ। ਇਹ ਦਰਬਾਰ ਸਾਹਿਬ ਤੋਂ ਸ਼ਾਮ ਨੂੰ ਲੱਗਿਆ ਕੀਰਤਨ ਤੇ ਆਪਾਂ ਸਬਜ਼ੀ ਧਰੀ ਸੀ ਕੋਲ, ਤੜਕਾ ਲਾਣਾ ਹਜੇ। ਬੱਚੇ ਬਾਹਰ ਖੇਡ ਰਹੇ ਨੇ, ਆਵਾਜ਼ ਆ ਰਹੀ ਹੈ ਵਿੱਚ। ਤੇ ਇੱਥੇ ਆਪਾਂ ਲੱਗੇ ਸੀ ਜੋੜੇ, ਜਿਹੜੇ ਚਾਹ ਵਾਲੇ ਭਾਂਡੇ ਪਏ ਸੀ ਆਪਾਂ ਹਜੇ ਮਾਂਜੇ ਨਹੀਂ ਸੀ ਤੇ ਮਾਂਜ ਲਏ ਕੋਲ, ਤੇ ਆਪਾਂ ਆਟਾ ਵੀ ਕੋਲ ਗੁੰਨ ਕੇ ਰੱਖ ਲਿਆ ਤੇ ਤੜਕਾ ਧਰਿਆ। ਗੈਸ ਥੋੜ੍ਹਾ ਹੌਲੀ ਚੱਲ ਰਿਹਾ, ਇਸ ਲਈ ਟਾਈਮ ਲੱਗ ਰਿਹਾ ਹੈ। ਲਸਣ, ਪਿਆਜ਼ ਤੇ ਅਦਰਕ ਪਹਿਲਾਂ ਪਾ ਦਿੱਤੀ ਸੀ ਤੇ ਹੁਣ ਪਾਉਂਦੇ ਆਪਾਂ ਵਿੱਚ ਪਿਆਜ਼। ਹੁਣ ਤੇ ਰੱਬ ਨੇ ਪੱਕੇ ਲੈਂਟਰ ਵੀ ਚੋਣ ਲੱਗ ਗਏ ਨੇ। ਸਾਡਾ ਇੱਕ ਸਾਈਡ ਤੋਂ ਕਮਰਾ ਚੋ ਰਿਹਾ, ਪੱਕੇ ਵੀ ਰੱਬ ਨੇ ਚੋਣ ਲਾ ਦਿੱਤੇ ਨੇ।
ਲਓ ਜੀ, ਆਪਾਂ ਸਬਜ਼ੀ ਬਣਾ ਲਈਏ, ਆਟਾ ਊਟਾ ਗੁੰਨ ਕੇ ਰੱਖ ਲਿਆ ਤੇ ਬਾਹਰ ਬੱਦਲ ਫੇਰ ਬਹੁਤ ਬਣ ਕੇ ਆ ਗਿਆ ਇੱਕਦਮ। ਚਲੋ ਜੀ, ਅੱਜ ਵਾਲੇ ਵਲੌਗ the and ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਤੇ ਤੁਹਾਡੀ ਸਾਈਡ ਕਿੱਦਾਂ ਦਾ ਮੌਸਮ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਪਲੀਜ਼ ਪੂਰਾ ਵਾਚ ਕਰਿਆ ਕਰੋ। ਤੇ ਮਿਲਾਂਗੇ ਕੱਲ੍ਹ ਨੂੰ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।